ਤੁਸੀਂ ਕਹਿੰਦੇ ਬੱਕਰਾ ਨਹੀਂ ਖਾਣਾ ਨਹੀਂ ਖਾਂਦੇ ਨਾ ਖਾਓ ਕਸਮਨ ਖੋਵੇ ਨਾ ਖਾਓ ਦਿੱਲੀ ਦਾ ਫਤਿਹ ਫਿਰ ਬੱਕਰਿਆਂ ਨਾਲ ਹੀ ਹੋਣੀ ਹੈ ਦਿੱਲੀ ਫਤਿਹ ਕਰਨੀ ਤਾਂ ਬੱਕਰਿਆਂ ਨਾਲ ਹੋਏਗੀ ਔਰ ਜਿਹਨੇ ਬੱਕਰਾ ਨਹੀਂ ਮਾਰਿਆ ਕਦੇ ਕਦੇ ਕੁੱਕੜ ਨਹੀਂ ਮਾਰਿਆ ਉਹ ਬੰਦਾ ਮਾਰ ਦੇਗਾ ਹਾਂ ਮਾਰ ਦੇਗਾ ਉਹੰਦਾ ਤੁਸੀਂ ਕਦੇ ਵਾਹਮਣ ਨੂੰ ਵੇਖਿਆ ਵੜਦੇ ਬੱਕਰੇ ਕਦੇ ਵਾਹਮਣ ਨੂੰ ਵੇਖਿਆ ਕਿ ਝੋਟੇ ਵੜਦੇ ਇੱਕ ਇੱਕ ਥਾਂ ਤੇ 10 10000 ਝੋਟੇ ਵਾਹਮਣ ਵੜ ਦਿੰਦੇ ਇੱਕੋ ਇੱਕ ਥਾਂ ਤੇ ਾਂ ਦੇ ਤੇ 10-10 ਹਜ਼ਾਰ ਝੋਟੇ ਮੈਂ ਬੱਕਰੇ ਦੀ ਗੱਲ ਨਹੀਂ ਕਰ ਰਿਹਾ ਝੋਟਿਆਂ ਦੀ ਗੱਲ ਕਰ ਰਿਹਾ ਏਕ-ਇਕ ਝੋਟਾ ਕਿੰਨੇ-ਕਿੰਨੇ ਦਾ ਹੁੰਦਾ ਪੰਜ-ਪੰਜ ਕੁਇੰਟਲ ਤੋਂ ਘੱਟ ਤਾਂ ਹੁੰਦਾ ਨਹੀਂ ਹੈ ਪੰਜ ਕੁਇੰਟਲ ਦਾ ਝੋਟਾ 10-10 ਹਜ਼ਾਰ ਝੋਟੇ ਬ੍ਰਾਹਮਣ ਇੱਕੋ ਮੰਦਿਰ ਚ ਵੜ ਦਿੰਦਾ ਹੈ ਬੱਕਰੇ ਉਹ ਵੜਦਾ ਹੈ ਕੁੱਕੜ ਉਹ ਵੜਦਾ ਹੈ ਮੱਛੀਆਂ ਉਹ ਵੜਦਾ ਤੇ ਕਰਦਾ ਕੀ ਹੈ ਖੱਲਾਂ ਵੇਚ ਦਿੰਦਾ ਹੈ ਹੱਡ ਵੇਚ ਦਿੰਦਾ ਹੈ ਤੇ ਬਾਕੀ ਸਾਰਾ ਮਾਲ ਛੱਕ ਜਾਂਦਾ ਤੇ ਜਿੱਦੇ ਥੋੜੀ ਕੋ ਧੌਣ ਵੱਡਦਾ ਨਾ ਇੰਨਾ ਚਰ ਲੋਂਦਾ ਤੁਹੀ ਜੜੇ ਅਜੇ ਨਹੀਂ ਵੀ ਮੀਟ ਨਹੀਂ ਖਾਣਾ ਪਾਪ ਲੱਗੂ ਲੱਗੇ ਜਾਏ ਪਾਪ ਸਾਲਾ ਖਾਈ ਜੋ ਜੁੱਤੀਆਂ ਤੁਸੀਂ ਬਾਈ ਕਿਹੜਾ ਪਾਪ ਤੁਹਾਨੂੰ ਕਿਹੜਾ ਬਾਤ ਲੱਗੋ ਏ ਨਰਕ ਚ ਰਹਿੰਦੇ ਨੂੰ ਕਿਹੜਾ ਪਾਪ ਲੱਗੂ ਮੈਨੂੰ ਦੱਸੋ ਜੀ